ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਤਾਂ ਹਾਂਜੀ ਵੀਰਿਓ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਬਾਈ ਨਾਨਕੀ ਤੇ ਦਿਖਾਵਾਂਗੇ ਤੁਹਾਨੂੰ ਸਾਰਾ ਕੁਝ ਕਿ ਆਪਾਂ ਕੀ ਕੀ ਉੱਥੇ ਕਰਦੇ ਹਾਂ। ਤੇ ਹੁਣ ਆਪਾਂ ਜਾਣ ਲੱਗੇ ਹਾਂ, ਬਸ ਤਿਆਰ ਹੋ ਗਏ ਹਾਂ ਤੇ ਸਾਰੇ ਤਿਆਰ ਹੋ ਚੁੱਕੇ ਨੇ, ਮੰਮੀ ਵੀ, ਡੈਡੀ ਵੀ। ਤੇ ਹੁਣ ਬਸ ਜਾ ਰਹੇ ਹਾਂ ਵੀਰੇ, ਤਿਆਰੀ ਆ, ਬਸ ਚੱਲਦੇ ਆ। ਚਲੋ ਫਿਰ ਤੁਹਾਨੂੰ ਰੋਡ ਤੇ ਹੀ ਦਿਖਾਉਣੇ ਆ, ਚਲੋ ਫਿਰ ਆ ਜਾਓ। ਹਾਂਜੀ ਵੀਰੇ, ਤਾਂ ਹੁਣ ਆਪਾਂ ਜਾ ਰਹੇ ਹਾਂ ਰੋਡ ਤੇ, ਤੇ ਠੰਡੀ ਠੰਡੀ ਹਵਾ ਵੀਰੇ, ਤੇ ਧੁੱਪ ਵੀ ਹੈਗੀ ਆ ਨਾ। ਤੇ ਆਪਣੇ ਪੰਜਾਬੀ ਵੀਰਾਂ ਦੀਆਂ ਫਸਲਾਂ ਨੇ ਵੀਰੇ। ਤੇ ਰੋਡ ਤੇ ਜਾ ਰਹੇ ਹਾਂ, ਮੈਂ ਕਿਹਾ ਤੁਹਾਨੂੰ ਵੀ ਦਿਖਾ ਦਈਏ ਵੀ ਆਪਾਂ ਰੋਡ ਤੇ ਜਾ ਰਹੇ ਹਾਂ। ਫਸਲ ਪੱਕ ਨਾਨਕੀ ਜਾ ਰਹੇ ਹਾਂ ਆਪਾਂ ਤੇ ਨਾਨਕੀ ਜਾ ਕੇ ਤੁਹਾਨੂੰ ਦਿਖਾਵਾਂਗੇ ਕਿ ਅੱਜ ਆਪਾਂ ਕਿੰਨੀ ਮਸਤੀ ਕਰਦੇ ਹਾਂ ਤੇ ਕਰਦੇ ਹਾਂ ਸਾਰਾ ਕੁਛ ਦਿਖਾਵਾਂਗੇ। ਤੇ ਕਰਦੇ ਹਾਂ ਆਪਾਂ। ਤੇ ਦੇਖੋ ਤੁਸੀਂ ਇੱਕ ਵਾਰੀ ਫੇਰ ਦੇਖ ਲਓ ਸਾਰੇ ਕਿਤੇ। ਤੇ ਜੀ ਮੋਟਰਸਾਈਕਲ ਚਲਾ ਰਹੇ ਨੇ। ਤੇ ਦੇਖੋ ਵੀਰੇ, ਤੁਸੀਂ ਰਸਤਾ ਦੇਖੋ, ਹਾਂ, ਪੂਰੀ ਠੰਡੀ ਠੰਡੀ ਹਵਾ ਚੱਲ ਰਹੀ ਹੈ। ਚਲੋ ਬਾਈ, ਹੁਣ ਚੱਲਦੇ ਹਾਂ। ਚਲੋ ਬਾਈ। ਹਾਂਜੀ ਵੀਰਿਓ, ਤੇ ਹੁਣ ਆਪਾਂ ਆ ਚੁੱਕੇ ਆਪਣੇ ਨਾਨਕੀ ਤੇ ਆ ਬੈਠੇ ਨੇ ਡੈਡੀ ਜੀ ਤੇ ਆ ਬੈਠੇ ਨੇ ਪਾਪਾ ਜੀ।
ਜੀ ਮਹਾਰਾਜ, ਗੁੱਲ ਗੁਲਾਰੀ।
ਚਲੋ ਬਾਈ, ਹੁਣ ਆਪਾਂ ਆ ਚੁੱਕੇ ਆ ਨਾਨਕੀ।
ਹਾਂ, ਹਾਂ, ਠੀਕ ਆ।
ਹੈ ਬੀਬੀ, ਆ ਵੇਖੋ ਜੀ।
ਉੱਥੇ ਬਾਜੂ ਏਸੀ ਲਾ
ਚਲੋ।
ਨਹੀਂ, ਉਰੇ ਵਿਚਾਲੇ
ਹੁਣ ਆਪਾਂ ਪਹੁੰਚ ਚੁੱਕੇ ਆ ਤੇ ਦਿਖਾਉਣੇ ਫਿਰ
ਮੰਜੇ ਚੱਕਣੇ ਔਖੇ ਲੱਗਦੇ, ਮਿੰਟ ਕੁ ਤਾਂ ਬੈਠ। ਹਵਾ ਤਾਂ ਦੇਖ ਕਿੰਨੀ ਵਧੀਆ, ਉਰੇ ਜੀ ਲੱਗਦਾ ਤੇ
ਚਲੋ ਬਾਈ, ਦਿਖਾਉਣੇ ਆ, 2 ਮਿੰਟ ਨੇ ਚਾਹ ਪਾਣੀ ਪੀ ਲਈਏ ਯਾਰ, ਫਿਰ ਤੁਹਾਨੂੰ ਦਿਖਾਉਣੇ ਆ। ਚਲੋ ਵੀਰੇ, ਹੁਣ ਆਪਣੇ ਮਾਮਾ ਜੀ, ਮਾਮੀ ਜੀ ਵੀ ਆ ਚੁੱਕੇ ਨੇ ਤੇ ਹੁਣ ਆਪਾਂ ਬਸ ਆ ਗਏ ਆ।
ਇੱਥੇ ਸੁਗੇ।
ਤੇ ਗੱਲਾਂ ਬਾਤਾਂ ਕਰਦੇ ਆ, ਫਿਰ ਤੁਹਾਨੂੰ ਦਿਖਾਉਣੇ ਆ। ਜੇ ਮੇਰੇ ਮਾਸੀ ਦਾ ਮੁੰਡਾ ਆ ਗਿਆ, ਫੇਰ ਤਾਂ ਯਾਰ ਗੱਲ ਏ ਬਣ ਜੂਗੀ ਮੈਂ ਵਲੌਗ ਦੀ। ਚਲੋ ਫਿਰ ਦਿਖਾਉਣੇ ਆ ਤੁਹਾਨੂੰ। ਤੇ ਦਿਖਾਈਏ ਇੱਕ ਚੀਜ਼, ਦਿਖਾਈਏ। ਮਾਸੀ ਦਾ ਮੁੰਡਾ ਆ ਗਿਆ, ਮੁੰਡਾ ਮਾਸੀ ਦਾ। ਐਵੇਂ ਵੀਰੇ, ਜਦੋਂ ਆਇਆ ਸੀ ਨਾ, ਵਲੌਗ ਬੜਾ ਘੈਂਟ ਬਣਿਆ ਸੀ। ਮੁੰਡਾ ਮਾਸੀ ਦਾ।
ਮੁੰਡਾ ਮਾਸੀ ਦਾ ਚਲਾਉਂਦਾ ਮਿੰਨੀ ਬੱਸ ਨੀ।
ਲੋ ਜੀ, ਅੱਜ ਦਾ ਵਲੌਗ ਮੈਂ ਨਹੀਂ ਬਣਾਉਂਗਾ।
ਮੈਂ ਬਣਾਉਂਗਾ ਜੀ। ਚੱਕੋ ਪਰੌਂਠਾ।
ਮੈਨੂੰ ਚੱਕ ਲਿਆ ਤਾਂ। ਓਏ ਓਏ, ਹਟ ਜਾ। ਚਲੋ ਬਾਈ, ਆ ਤਾਂ ਵਲੌਗ ਇਹ ਬਣਾਊਗਾ। ਬਣਾਓ ਜੀ ਵਲੌਗਰ ਸਾਹਿਬ, ਕਰ ਦਿਓ ਜੀ ਵੀਡੀਓ।
ਹਾਂਜੀ, ਚੱਕੋ ਪਰੌਂਠਾ।
ਵੈਸੇ
ਆਓ ਕੋਮਲ ਭਾਜੀ।
ਵੈਸੇ ਹੁਣ ਕੀ ਕਰਿਆ ਸੀ ਵੀਰੇ?
ਵੀਰੇ, ਅਸੀਂ ਚੱਕੋ ਪਰੌਂਠਾ।
ਵੈਸੇ ਹੁਣ ਕੀ ਕਰਿਆ ਸੀ?
ਕੀ ਖਾਣਾ ਬ੍ਰੋ?
ਯਾਰ, ਕਿੰਨੂ ਖਾਣੇ ਅੱਜ?
ਖਾਓ ਬ੍ਰੋ। ਲੈ, ਟੱਟੀ ਬਹਿ ਗਿਆ ਉਰੇ। ਇਹਨੂੰ ਤਾਂ ਮੁਸਕ ਠਾਤੀ ਸੜੇ ਹੋਏ ਨੇ।
ਓਏ।
ਅਮਰੂਦ ਖਾਈਏ, ਅਮਰੂਦ, ਅਮਰੂਦ। ਓਏ, ਹੱਥ ਨਹੀਂ ਧੋ ਕੇ ਆਇਆ, ਚੱਲ ਪਰਾਂ।
ਓਏ, ਮੈਂ ਕਿਹੜਾ ਟੱਟੀ ਕਰ ਲਈ।
ਅਮਰੂਦ ਖਾਈਏ ਉਦਣ ਵਾਂਗੂ। ਦੇਖਦਾ ਅਮਰੂਦ ਹੈਗੇ ਨੇ ਤੇ ਅਮਰੂਦ ਹੈਗੇ ਨੇ ਓਏ। ਚਲ ਤੁਹਾਨੂੰ ਗਾਇਸ ਅਮਰੂਦ ਤੋੜ ਕੇ ਮਿਲਦੇ ਆਂਗੇ।
ਹੈਗੇ ਨੇ।
ਗਾਇਸ, ਅਮਰੂਦ ਨਹੀਂ ਹੈਗੇ, ਹੈਗੇ ਨਹੀਂ ਅਮਰੂਦ ਉਰੇ। ਚਲੋ ਚਲੇ।
ਓ ਮੈਂ ਆਉਣਾ ਓਏ। ਓਏ।
ਕੌਣ ਆ ਤੂੰ? ਕੌਣ ਆ ਤੂੰ? ਇਹ ਦੇਖੋ।
ਓਏ, ਆ ਦੇਖੋ ਬਾਈ, ਸੜਿਆ ਹੋਇਆ ਬੰਦਾ ਫਿਰਦਾ।
ਓਏ, ਪਹਿਲਾਂ ਤਾਂ ਤੂੰ ਚਲੋ ਲੈਟਰਿੰਗ ਵਾਲਾ ਇੱਥੇ ਤੋਂ।
ਓ ਸਾਲੇ ਮੈਂ
ਚੱਲ ਪਰਾਂ, ਚੱਲ ਪਰਾਂ।
ਸਾਲੇ ਮੈਂ ਲੈਟਰਿੰਗ ਕਰ ਗਈ ਆ।
ਚੱਲ ਭੱਜ।
ਓਏ ਓ ਯਾਰ, ਕਿੰਨੂ ਤੋੜਨ ਬੈਠਿਆ ਸੀ ਯਾਰ।
ਪਰਾਂ ਹਟ ਜਾ ਇੱਥੇ ਥੱਲੇ ਤੇ।
ਭੈਣ ਨੂੰ ਤਾਂ।
ਥੱਲੇ ਬੈਠ ਕੇ ਕਿੰਨੂ ਤੋੜ ਦਿੰਦੇ ਨੇ।
ਯਾਰ, ਮੈਂ ਤੋੜਦਾ ਹੁੰਦਾ, ਦੇਖ ਦੇਖ ਓਏ, ਐਵੇਂ ਤੋੜਦੇ ਆ ਵੀਰੇ, ਐਵੇਂ।
ਨਾ ਫਿਰ ਉਰੇ ਟੱਟੀ ਲੈ, ਦੇਖੋ ਫੇਰ ਬਹਿ ਗਿਆ, ਦੇਖੋ।
ਓ ਯਾਰ।
ਨਾ ਪਾਣੀ, ਪਾਣੀ ਤਾਂ ਲੈ ਕੇ ਬਹਿ ਜਾ ਘੱਟੋ ਘੱਟ।
ਆ ਦੇਖੋ ਵੀਰੋ, ਕੀ ਕੰਮ ਹੋ ਗਿਆ।
ਆਏ ਹਾਏ, ਚੱਕੋ ਪਰੌਂਠਾ ਬਣ ਗਿਆ।
ਮੈਨੂੰ ਇਹ ਤੇ ਹਾਸੀ ਆ ਰਹੀ ਆ ਹੁਣ।
ਜੀ ਟਪਾਕ ਡਮ ਡਮ ਇੱਧਰ।
ਕੀ ਟਪਾਕ ਡਮ ਡਮ?
ਜੀ ਟਪਾਕ ਡਮ ਡਮ।
ਕਲੀਟੀ ਘੈਂਟ ਆ ਯਾਰ ਹਨਾ ਫੋਨ ਦੀ।
ਕੀ ਆਈਫੋਨ ਹੈ ਇਹ?
ਹੋਰ।
ਅਰੇ।
ਆ ਦੇਖੋ ਬਾਈ।
ਦੇਖੋ ਵਲੌਗਰ ਆ ਤਾਂ ਮੈਨੂੰ ਯਾਰ।
ਆ ਦੇਖੋ ਨਿੰਬੂ ਲੱਗ ਰਹੇ।
ਚਲ ਯਾਰ, ਬਲੌਗ the and ਕਰ, ਫੇਰ ਬਣਾਵਾਂਗੇ ਦੁਬਾਰਾ। ਜਦੋਂ ਸੈਜੂ ਆ ਗਈ, ਬਲੌਗ ਐਂਡ ਕਰ ਦੇ। ਹਾਂਜੀ ਗਾਇਸ, ਥੱਕੇ ਹੋਏ ਯਾਰ, ਅੱਧੇ ਘੰਟੇ ਬਾਅਦ ਮਿਲ ਗਿਆ ਜੀ ਚੱਪਲ ਸੜੇ ਹੋਏ ਦੀ। ਮਸਾਂ ਸਾਨੇ ਵਿੱਚ ਵੜ ਕੇ ਹਰੇ ਤੇ ਲੱਭੀ ਹੈਗੀ, ਹੁਣ ਲੱਭੀ ਆ। ਜਾਓ ਕਿੰਨੂ ਤੋੜ ਕੇ ਲਿਆ।
ਹਸਤਾ ਗਾਇਸ ਮਾਰਨ ਲੱਗੇ ਦੇ।
ਜਾਓ ਕਿੰਨੂ ਤੋੜ ਕੇ ਲਿਆ ਗਿਆ ਗਾਇਸ ਵਾਸਤੇ।
ਅੱਗੇ ਜਾ ਕੇ ਤੋੜ ਦੇਣਾ ਜਾ ਯਾਰ।
ਚਲੋ ਤੋੜਾ ਤੋੜਾ ਨਿੰਬੂ ਕਿੰਨੂ ਤੋੜਾ।
ਉਹ ਡੰਗਰਾ, ਉਹ ਤੈਨੂੰ ਹੈ ਅਕਲ ਦਿਮਾਗ
ਤੇਰੇ ਮਾਰੂ ਮੂੰਹ ਤੇ। ਗਾਇਸ ਸਾਹਮਣੇ ਬੇਇੱਜ਼ਤੀ ਕਿਉਂ ਕਰਦਾਗਾ? ਮੈਨੂੰ ਹੌਲੀ ਜਿਹੀ ਨਹੀਂ ਦੱਸ ਸਕਦਾ ਹੈਗਾ।
ਉਹ ਬੇਇੱਜ਼ਤੀ ਕਰ ਪਾਉਣਾ ਨੇ ਕੰਮ ਕਰਦਾ ਗਾਇਸ।
ਉਹ ਗਾਇਸ ਯਾਰ, ਇਹਨੂੰ ਕੀ ਪਤਾ ਗਾ ਕਿੰਨੂ ਤੇ ਨਿੰਬੂ ਦਾ ਕੀ ਹੁੰਦਾ ਗਾ।
ਗਾਇਸ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇਹ ਕਿਹਦਾ ਬੂਟਾ।
ਤੋੜ ਕੇ ਤਾਂ ਲਿਆ ਦੇ। ਐਂ ਕਿਵੇਂ ਦੱਸਣਗੇ ਗਾਇਸ? ਉਹ ਲੱਗ ਰਿਹਾ ਹੈਗਾ। ਓਏ ਆ ਦੇ ਯਾਰ, ਆ ਲੱਗ ਰਿਹਾ ਯਾਰ। ਐਂ ਜੀ ਕੀ ਚੱਕ ਦਾਂਗਾ ਫਿਰ।
ਗਾਇਸ, ਵਲੌਗ ਸ਼ੂਟ ਕਰਨ ਵਾਲੇ ਦਾ ਜ਼ਿਆਦਾ ਹੋ ਰਿਹਾ।
ਜ਼ਿਆਦਾ ਹੀ ਹੋਊਗਾ।
ਪੂਰੀ ਘੰਟਾ।
ਅੱਛਾ।
ਓਏ ਯਾਰ, ਇਹ ਕਿੱਥੇ ਲੱਗ
ਦੇਖ ਲਓ ਗਾਇਸ, ਦੇਖ ਲਓ।
ਕੰਡੇ ਲੱਗਣਗੇ।
ਇਹਨੂੰ ਨਿੰਬੂ ਨਹੀਂ ਦਿਖਦਾ ਹੈਗਾ ਇੱਕ।
ਗਾਇਸ।
ਖਾਧਾ ਕਦੇ ਕਿੰਨੂ? ਕਿੰਨੂ ਨਹੀਂ ਕਹਿੰਦੇ ਸੱਚ, ਨਿੰਬੂ। ਖੁਸ਼ਬੂ।
ਉਹ ਸਾਲੇ ਛਿਪਕਲੀ ਨੇ ਚੱਟਿਆ ਹੋਇਆ ਸੀ।
ਗਾਇਸ, ਇਹਨੇ ਛਿਪਕਲੀ ਵਾਲਾ ਮੇਰੇ ਮੂੰਹ ਤੇ ਪੂਆ। गाइस देखो फटफटिया, इसको बोलते हैं फटफटिया।
ਪਟਪਟੀਆ।
ਪਿਟ ਪਿਟ।
ਪਿੜ ਪਿੜ।
ਹਾਂ, ਪਿੜ ਪਿੜ। ਜਾਮਾ ਲਿਆਂਦਾ ਨਾ ਲਾਣਾ।
ਆਜੋ ਵੀ ਤੁਹਾਨੂੰ ਬਾਤ ਸੁਣਾਉਣੇ ਆ ਪਿੜ ਪਿੜ ਦੀ। ਉਹ ਰੇਸ ਰੂਸ ਤੇ। ਤਾਂ ਹਾਂਜੀ ਵੀਰਿਓ, ਤੇ ਮੁੰਡਾ ਮਾਸੀ ਦਾ ਆ ਚੁੱਕਿਆ ਤੇ ਦੇਖੋ, ਤੇ ਹੁਣ ਬਈ ਇਹ ਜਾ ਰਿਹਾ।
ਤੇ ਗਾਇਸ, ਆਪਾਂ ਜਾਂਦੇ ਹਾਂ ਯਾਰ ਹੁਣ ਪਿੰਡ। ਆਪਾਂ ਆ ਗਏ ਸੀ ਪਹਿਲਾਂ, ਵਧੀਆ ਐਂਟਰਟੇਨਮੈਂਟ ਕੀਤਾ। ਹੁਣ ਚਲੋ ਆਪਾਂ ਪਿੰਡ ਜਾ ਰਹੇ ਹਾਂਗੇ। ਘਰੇ ਵੀ ਨਹੀਂ ਸਰਦਾ ਯਾਰ ਫਿਰ, ਦਾਦੀ ਬਿਮਾਰ ਹੈਗੀ। ਚਲੋ ਆਪਾਂ ਚੱਲਦੇ ਹਾਂ।
ਤੇ ਭਾਈ ਮੈਂ ਤਾਂ ਤੁਹਾਨੂੰ ਉਦੋਂ ਦਿਖਾਊਂਗਾ ਫਿਰ ਜਦੋਂ ਮੈਂ ਜਾਊਂਗਾ। ਇੰਨੇ ਦਾ ਮੇਰਾ ਭਾਈ ਜਾ ਰਿਹਾ।
ਆਪਾਂ ਜਾ ਰਹੇ ਹਾਂ।
ਮੇਰਾ ਭਾਈ ਆ ਰਿਹਾ ਇੰਨੇ ਦਾ ਵੇ। ਤੇ ਮੈਂ ਤਾਂ ਜਦੋਂ ਜਾਊਂਗਾ ਉਦੋਂ ਤੁਹਾਨੂੰ ਦਿਖਾਊਂਗਾ। ਤੇ ਇੰਨੇ ਮੇਰਾ ਭਾਈ ਆ ਰਿਹਾ ਵੀਰੇ।
Okay, bye bye.
ਤੇ ਵੀਰੇ, ਇਹਦੇ ਨਾਲ ਵੀਡੀਓ ਬਹੁਤ ਘੈਂਟ ਬਣਦੀਆਂ ਨੇ।
ਠੀਕ ਹੈ। ਤੇ ਇਹਦੇ ਨਾਲ ਹੁਣ ਵੀਡੀਓ ਬਹੁਤ ਘੈਂਟ ਬਣਦੀਆਂ ਨੇ। ਤੇ ਅੱਜ ਵੀ ਇਹ ਆਇਆ ਸੀ ਮੇਰੀ ਮਾਸੀ ਦਾ ਮੁੰਡਾ ਤੇ ਬਹੁਤ ਨਜ਼ਾਰੇ ਲੈਤੇ ਯਾਰ। ਤੇ ਚਲੋ ਬਾਈ, ਆਹ ਦੇਖੋ ਮਾਸੀ ਨੇ ਤੇ ਹੁਣ ਜਾ ਰਹੇ ਨੇ। ਚਲੋ ਬਾਈ, ਠੀਕ ਹੈ ਜੀ। ਦੇਖੋ ਬਾਈ, ਆਹ ਦੇਖੋ ਮਾਸੀ। ਤੇ ਚਲੋ ਬਾਈ, ਜਾ ਰਹੇ ਨੇ।
ਸਾਰੇ ਦਿਖਾ ਦੇ, ਮਿਲਦੇ।
ਦੇਖੋ ਬਈ, ਸਾਰੇ ਮਿਲ ਰਹੇ ਨੇ। ਤੇ ਜਾ ਰਹੇ ਹੋ ਵੀਰੇ?
ਹਾਂ, ਜਾ ਰਹੇ ਹਾਂ, ਜਾ ਰਹੇ ਹਾਂ।
ਕਰ ਦੋ ਬਾਈ, ਆਡੀਅੰਸ ਬਾਏ ਕਰ ਦੋ। ਚਲੋ ਬਾਈ, ਫਿਰ ਮਿਲਦੇ ਹਾਂ। ਚਲੋ ਬਾਈ, ਮੈਂ ਤੋਰੀ ਤੋੜ ਲਈ ਆ ਹੁਣ। ਕੰਧ ਤੇ ਚੜ੍ਹਿਆ ਸੀ ਯਾਰ, ਥੋੜ੍ਹੀ ਬਹੁਤੀ ਸੱਟ ਵੀ ਲੱਗ ਗਈ। ਚਲੋ ਕੋਈ ਨਾ, ਤੋਰੀਆਂ ਤਾਂ ਆ ਗਈਆਂ। ਚਲੋ ਬਈ, ਚੱਲਦੇ ਆ ਹੁਣ, ਬਸ ਜਾਣ ਦੀ ਉਹ ਤਿਆਰੀ ਆ। ਚੱਲਦੇ ਆ ਆਪਣੇ ਨੀਨਾ ਔਰ ਬੀਬੀ। ਇੱਕ ਬਈ ਆਪਣੀ ਬੀਬੀ।
ਤਾਂ ਕੋਈ ਬੀੜੀ ਵਰਗੇ ਦੀ।
ਇਹ ਤਾਂ ਤੜਕੇ ਵੀ ਐ ਦੇਖ ਰਹੇ ਨੇ। ਸਾਰੀ ਕੰਧ ਤੇ ਮਰੇ ਨੇ ਯਾਰ।
ਚਲੋ ਬਈ, ਹੁਣ ਤੁਹਾਨੂੰ ਜਾਣ ਲੱਗੇ ਹੋਣੇ। ਚਲੋ ਬਈ, ਹੁਣ ਆਪਾਂ ਜਾਣ ਲੱਗੇ ਆਂ, ਰੈਡੀ ਸ਼ੈਡੀ ਹੋ ਗਏ ਆ ਤੇ ਬਸ ਚੱਲਦੇ ਆ ਹੁਣ।
ਹਾਂ, ਇੱਕ ਤੇਰੇ ਨਾਲ ਪਾਈ ਆ, ਤੇਰੇ ਨਾਲ ਪਾਈ ਆ, ਉਹੀ Song ਤੇ ਬਹੁਤ ਉਹ ਸਾਰਿਆਂ ਵੱਧ ਲਾਈਕ ਉਹਨਾਂ ਉਹ ਵੀਡੀਓ ਤੇ ਆਏ ਨੇ, ਕਿਸੇ ਦੇ 4000, ਕਿਸੇ ਦੇ
ਹੱਲ ਕਰ ਦੋ। ਦੇਖੋ 5000। ਪਾਪਾ ਜੀ ਬੈਠੇ। ਆ ਦੇਖੋ ਮਾਮਾ ਜੀ।
ਚੱਲ ਠੀਕ ਆ।
ਆ ਦੇਖੋ ਸਾਡੇ ਮਾਮਾ ਜੀ। ਤੇ ਇੱਧਰ ਮੰਮੀ ਖੜੇ ਨੇ, ਇੱਧਰ ਬੀਬੀ ਬੈਠੇ ਨੇ। ਚਲੋ ਬਸ ਹੁਣ ਚੱਲ ਰਹੇ ਆ।
ਨਾ ਕੀ ਪਾਈ ਦੀ ਤੈਨੂੰ?
ਵੀਡੀਓ ਬਣਾ ਕੇ ਭਾਬੀ ਚੁੰਨੀ ਦੇ।
ਬੀਬੀ ਦਾ ਬੜਾ।
ਚੱਲੇ ਆ ਵੀਰੇ।
ਚੰਗਾ ਚੰਗਾ।
ਮਿਲ ਮੁਲ ਲਈਏ ਸਾਰਿਆਂ ਨੂੰ ਮਾਂ।
ਮਿਲ ਜੀ ਸਾਰੇ, ਹਾਂ।
ਬਲੌਗ ਬਣਾਉਣਾ ਫਿਰਦਾ ਨਾ।
ਬਾਈ, ਹੁਣ ਆਪਾਂ ਘਰੇ ਜਾਣਾ ਤੇ ਰਾਵਣ ਵੀ ਬਣਾਉਣਾ, ਉਹਦਾ ਵੀ ਵਲੌਗ ਆਊਗਾ। ਆਪਾਂ ਰਾਵਣ ਬਣਾਉਣਾ, ਠੀਕ ਹੈ, ਤੇ ਉਹਦਾ ਵੀ ਵਲੌਗ ਆਊਗਾ। ਯਾਰ, ਸਟਰਕਚਰ ਜਿਹਾ ਤਿਆਰ ਕਰ ਲਈਏ ਤੇ ਸਟਰਕਚਰ ਹੀ ਔਖਾ ਹੁੰਦਾ, ਮੈਂ ਕਿਵੇਂ ਵਲੌਗ ਬਣਾਉਂਗਾ ਇਕੱਲਾ ਜਾਣਾ। ਤੇ ਸਟਰਕਚਰ ਹੀ ਔਖਾ ਹੁੰਦਾ। ਸਟਰਕਚਰ ਬਣਾ ਕੇ ਜਦੋਂ ਅਖਬਾਰ ਅਖਬੂਰ ਲਾਵਾਂਗੇ, ਉਸ ਤੁਹਾਨੂੰ ਦਿਖਾਵਾਂਗੇ। ਤੇ ਕੱਢ ਲਓ ਫਿਰ ਮੋਟਰਸਾਈਕਲ। ਬਾਈ, ਹੁਣ ਆਪਾਂ ਨੇ ਉਧਰ ਦੂਜੇ ਮਾਮੇ ਕੇ ਵੀ ਰੁਕਣਾ ਤੇ ਬਸ ਹੁਣ ਚੱਲਦੇ ਆ। ਦੇਖੋ ਬਈ, ਇੰਨਾ ਦਿਖ ਨਹੀਂ ਰਿਹਾ। ਆ ਦੇਖੋ ਬਈ ਮਾਮਾ ਜੀ। Bullet, bullet.
ਤੇਰਾ ਮਾਮਾ ਬੋਲ ਰਿਹਾ ਵਿਚਾਰੇ ਦਾ।
ਹਾਂਜੀ ਮਾਮਾ ਜੀ।
ਮੈਂ ਕਹਿ ਰਿਹਾ ਆਡੀਅੰਸ ਨੂੰ, ਜਿਹੜੇ ਜਿਹੜੇ ਵੀ ਮੇਰੇ ਵੀਰ ਦੇਖਦੇ ਨੇ ਬਲੌਗ, ਮੁੰਡੇ ਦਾ ਬਲੌਗ ਬਹੁਤ ਸੋਹਣੇ ਹੁੰਦੇ ਨੇ, ਮਿਹਨਤ ਬਹੁਤ ਕਰਦਾ ਵੀਰੇ। ਰਿਕੁਐਸਟ ਹੈ ਤੁਹਾਨੂੰ, ਜਰੂਰ ਲਾਈਕ ਤੇ ਕਮੈਂਟ ਜਰੂਰ ਕਰਿਆ ਕਰੋ ਮੁੰਡੇ ਨੂੰ, ਬਹੁਤ ਮਿਹਨਤ ਕਰਦਾ ਮੁੰਡਾ।
Thank you, thank you ਮਾਮਾ ਜੀ।
ਮੇਰਾ ਮਾਮਾ ਬਾਹਰ ਗਿਆ ਹੋਇਆ।
ਤੇ ਆਪਣੇ ਮਾਮਾ ਜੀ ਬਾਈ ਬਾਹਰ ਗਏ ਹੋਏ ਨੇ। ਤੇ ਆ ਦੇਖੋ, ਚੈਨਲ ਹੈ ਮਾਮੇ ਦਾ। ਦੇਖੋ ਬਾਈ, ਇਹਨਾਂ ਦਾ ਵੀ ਚੈਨਲ ਆ।
ਮੈਂ ਲਿੰਕ ਪਾਉਂਗਾ।
ਮੈਂ ਲਿੰਕ ਪਾਉਂਗਾ, ਤੁਸੀਂ ਸ਼ੇਅਰ, ਸਬਸਕ੍ਰਾਈਬ, ਲਾਈਕ ਸਾਰਾ ਕੁਝ ਕਰਨਾ ਵੀਰੇ ਉਹ।
ਤੇ ਬਾਹਰਲੇ ਦੇਸ਼ ਬਾਰੇ ਜਾਣਕਾਰੀ
ਤੇ ਬਾਹਰਲੇ ਦੇਸ਼ ਬਾਰੇ ਜਾਣਕਾਰੀ ਦਿੰਦੇ ਨੇ। ਤੇ ਠੀਕ ਹੈ ਬਾਈ ਜੀ?
ਹਾਂਜੀ, ਹਾਂਜੀ।
ਚਲੋ ਬਾਈ, ਹੁਣ ਚੱਲਣ ਲੱਗੇ ਆ। ਡੈਡ ਨੇ ਮੋਟਰਸਾਈਕਲ ਕੱਢ ਲਿਆ ਗਾ ਤੇ ਉਧਰ ਦੂਜੇ ਮਾਮੇ ਕੇ ਵੀ ਰੁਕਣਾ। ਹੁਣ ਤੁਹਾਨੂੰ ਘਰੇ ਜਾ ਕੇ ਮਿਲਦੇ ਆ। ਬਾਏ। ਤਾਂ ਚਲੋ ਬਾਈ, ਹੁਣ ਆਪਾਂ ਆ ਚੁੱਕੇ ਆ ਘਰੇ ਤੇ ਘਰੇ ਆਉਣ ਸਾਰ ਬਹੁਤ ਜ਼ਿਆਦਾ ਹਵਾ, ਹਨੇਰੀ, ਬੱਦਲ ਦੇਖ ਸਕਦੇ ਹੋ ਤੁਸੀਂ, ਬੱਦਲ ਹੋ ਚੁੱਕੇ ਨੇ। ਤੇ ਹੁਣ ਆਪਾਂ ਘਰੇ ਆ ਚੁੱਕੇ ਆ ਤੇ ਅੱਜ ਦੀ ਵਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਜੇ ਵਧੀਆ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਵੀ ਕਰਿਓ। ਧੰਨਵਾਦ ਮੇਰੇ ਵੀਰਾਂ ਦਾ ਵੀਡੀਓ ਦੇਖਣ ਵਾਸਤੇ। ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਬਾਏ।